ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਕਾਲ ਚੱਕਰ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਭੈਣੇ, ਇੰਨਾ ਕੁਝ ਹੋ ਗਿਆ, ਤੂੰ ਕਿਸੇ ਗੱਲ ਦੀ ਭਿਣਕ ਹੀ ਨਹੀਂ ਪੈ ਪੈਣ ਦਿੱਤੀ, ਇੱਕ ਵਾਰ ਗੱਲ ਤਾਂ ਕਰਦੀ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਤਾਂ ਸਾਨੂੰ ਭੁੱਲ ਹੀ ਗਏ ਹੋ। ਮੇਰੇ ਉੱਜੜ ਰਹੇ ਘਰ ਦੀ ਸਾਰ ਹੀ ਨਹੀਂ ਲੈਂਦੇ। ਮਜਬੂਰੀਆਂ ਨੇ ਮੈਨੂੰ ਹਰਾ ਛੱਡਿਆ ਏ। ਜਰਨੈਲ ਸਿੰਘ ਦੀ ਵੱਡੀ ਭੈਣ ਜਗਰੂਪ ਕੌਰ ਦੇ ਉਦਾਸੀ ਭਰੇ ਬੋਲ ਮੋਬਾਈਲ ਫੋਨ ਰਾਹੀਂ ਸ਼ਾਂਤ ਕਮਰੇ ਵਿੱਚ ਗੂੰਜ ਰਹੇ ਸਨ। ਜਰਨੈਲ ਨੇ ਹੈਰਾਨ ਹੁੰਦਿਆਂ ਪੁੱਛਿਆ, ਕੀ ਗੱਲ ਹੋ ਗਈ ਭੈਣੇ? ਲੋਹੜੀ ਮੌਕੇ ਤਾਂ ਮੈਂ ਤੇਰੇ ਕੋਲ ਆ ਕੇ ਗਿਆ ਸੀ, ਉਦੋਂ ਤੂੰ ਬੇਚੈਨ ਜ਼ਰੂਰ ਸੀ, ਪਰ ਬਾਕੀ ਸਭ ਕੁਝ ਤਾਂ ਠੀਕ ਠਾਕ ਹੀ ਲੱਗਦਾ ਸੀ। ਉਂਝ ਸਭ ਕੁਝ ਤਾਂ ਹੈ ਤੇਰੇ ਕੋਲ ਘਰੇ, ਦੁੱਧ ਪੁੱਤ। ਕੀ ਦੱਸਾਂ, ਆਹ ਔਲਾਦ ਦੇ ਦੁੱਖਾਂ ਨੇ ਤਾਂ ਮੇਰੀ ਮੱਤ ਮਾਰ ਛੱਡੀ ਹੈ, ਕਿਤੋਂ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ। ਜਗਰੂਪ ਕੌਰ ਨੇ ਘਰ ਘਰ ਲੱਗੀ ਅੱਗ ਨੂੰ ਬਿਆਨ ਕਰਦਿਆਂ ਕਿਹਾ, ਭੈਣੇ, ਔਲਾਦ ਤਾਂ ਤੇਰੀ ਸੁੱਖੀ ਸਾਂਦੀ ਵੱਸਦੀ ਹੈ, ਉਹਨਾਂ ਨੂੰ ਹੁਣ ਕੀ ਦਿੱਕਤ ਹੋ ਗਈ? ਜਰਨੈਲ ਸਿੰਘ ਨੇ ਆਪਣੀ ਗੱਲ ਪੂਰੀ ਕੀਤੀ, ਕਾਹਦੀ ਸੁੱਖੀ ਸਾਂਦੀ ਆ ਵੀਰ? ਵੀਰ ਜੀ, ਆਹ ਬਲਰਾਜ ਨੇ ਤਾਂ ਸਾਡੇ ਨੱਕ ਵਿੱਚ ਦਮ ਕਰ ਛੱਡਿਆ। ਉਸ ਦੀਆਂ ਹਰਕਤਾਂ ਨੇ ਸਾਰੇ ਪਿੰਡ ਵਿੱਚ ਥੂ ਥੂ ਕਰਾ ਛੱਡੀ ਆ। ਮੇਰੇ ਹੱਸਦੇ ਵਸਦੇ ਘਰ ਨੂੰ ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ। ਜਗਰੂਪ ਕੌਰ ਨੇ ਆਪਣੇ ਬਿਖਰੇ ਹੋਏ ਘਰ ਦਾ ਦੋਸ਼ੀ ਲੋਕਾਂ ਨੂੰ ਠਹਿਰਾਉਂਦਿਆਂ ਆਖਿਆ। ਜਰਨੈਲ ਸਿੰਘ ਨੇ ਆਪਣੀ ਭੈਣ ਨੂੰ ਧਰਵਾਸ ਦਿੰਦਿਆਂ ਕਿਹਾ, ਕੋਈ ਗੱਲ ਨਹੀਂ ਭੈਣੇ, ਤੂੰ ਘਬਰਾ ਨਾ, ਅਸੀਂ ਜਿੰਨੇ ਜੋਗੇ ਹਾਂ ਤੇਰੇ ਨਾਲ ਹਾਂ। ਮੈਂ ਕੱਲ੍ਹ ਸਾਝਰੇ ਹੀ ਆ ਜਾਵਾਂਗਾ ਤੇਰੇ ਕੋਲ। ਇਹ ਆਖ ਜਰਨੈਲ ਸਿੰਘ ਨੇ ਫੋਨ ਕੱਟ ਦਿੱਤਾ। ਇਹ ਸਭ ਕੁਝ ਦੇਖ ਕੇ ਜਰਨੈਲ ਸਿੰਘ ਦੀ ਪਤਨੀ ਨੇ ਫਿਕਰਮੰਦੀ ਜ਼ਾਹਿਰ ਕਰਦਿਆਂ ਪੁੱਛਿਆ, ਕੀ ਗੱਲ ਹੋ ਗਈ, ਬੜੇ ਪਰੇਸ਼ਾਨ ਹੋ? ਜਗਰੂਪ ਵੀ ਬੜੇ ਜਗਰੂਪ ਵੀ ਬੇਚੈਨ ਮਾਲੂਮ ਹੁੰਦੀ ਸੀ। ਸਭ ਠੀਕ ਤਾਂ ਹੈ? ਜਰਨੈਲ ਸਿੰਘ ਨੇ ਆਪਣੇ ਪੋਤੇ ਦੇ ਸਿਰ ਤੇ ਹੱਥ ਫੇਰਦਿਆਂ ਦੋ ਚਿੱਤੀ ਵਿੱਚ ਆਪਣੇ ਬੁੱਲ੍ਹ ਟੋਕਦਿਆਂ ਆਖਿਆ, ਭਾਗਵਾਨੇ, ਕਾਲ ਬੜਾ ਹੀ ਬਲਵਾਨ ਹੈ। ਇਸ ਦਾ ਚੱਕਰ ਘੁੰਮਦੇ ਹੀ ਬਹੁਤ ਕੁਝ ਤੁਰਤ ਫੁਰਤ ਬਦਲ ਜਾਂਦਾ ਹੈ। ਸਦਾ ਸਾਰਾ ਕੁਝ ਇੱਕੋ ਜਿਹਾ ਨਹੀਂ ਰਹਿੰਦਾ। ਲੱਗਦਾ ਸਮਾਂ ਲੱਗਦਾ ਸਮੇਂ ਨੇ ਆਪਣਾ ਰੰਗ ਵਿਖਾ ਦਿੱਤਾ ਹੈ। ਜਿਹੜੀ ਜਗਰੂਪ ਸਾਡੇ ਸਾਰਿਆਂ ਵਿੱਚੋਂ ਸੌਖੀ ਸੀ, ਉਹ ਅੱਜ ਸਭਨਾਂ ਤੋਂ ਔਖੀ ਜਾਪਦੀ ਹੈ। ਜਰਨੈਲ ਸਿੰਘ ਦੀ ਪਤਨੀ ਨੇ ਉਸ ਦੀ ਗੱਲ ਨੂੰ ਅਣਗੌਲਿਆਂ ਕਰਦਿਆਂ ਕਿਹਾ, ਲੈ ਔਖੀ ਵਾਲੀ ਕੀ ਗੱਲ, ਵੀਹ ਕਿੱਲਿਆਂ ਦਾ ਟੱਕ ਸੜਕ ਤੇ ਲੱਗਦਾ ਹੈ। ਛੋਟਾ ਮੁੰਡਾ ਕੈਨੇਡਾ ਬੈਠਾ, ਜੇ ਉਹ ਉੱਥੇ ਪੱਕਾ ਹੋ ਗਿਆ ਤੇ ਇਹਨਾਂ ਸਾਰਿਆਂ ਦੀ ਜੂਨ ਸੁਧਰ ਜਾਊ। ਉਸ ਮੁੰਡੇ ਦੀ ਜਨਾਨੀ ਜਗਰੂਪ ਦੀ ਆਗਿਆਕਾਰ ਹੈ, ਜਿਸ ਦਾ ਉਹ ਪਲ ਦਾ ਵਸਾਹ ਨਹੀਂ ਕਰਦੀ। ਵੱਡਾ ਲੜਕਾ ਬਲਰਾਜ ਇੱਥੇ ਵੀ ਸਰਕਾਰੀ ਨੌਕਰ ਆ, ਇੰਨਾ ਹੁੰਦੇ ਹੋਏ ਵੀ ਉਹ ਔਖੀ ਹੈ ਤਾਂ ਰੱਬ ਹੀ ਲੈਣ ਆਇਆ ਇਹਨਾਂ ਨੂੰ। ਜਰਨੈਲ ਸਿੰਘ ਦੀ ਬੇਚੈਨੀ ਵੱਧਦੀ ਜਾ ਰਹੀ ਸੀ। ਕਮਰੇ ਵਿੱਚ ਮੱਧਮ ਰੋਸ਼ਨੀ ਕਾਰਨ ਪਈਆਂ ਵਸਤਾਂ ਤੋਂ ਉਸ ਨੂੰ ਅਜੀਬ ਭੈ ਆਉਣ ਲੱਗ ਲੱਗਦਾ ਹੈ ਤੇ ਉਹ ਉੱਚੀ-ਉੱਚੀ ਵਾਖਰੂ ਵਾਖਰੂ ਕਰਨ ਲੱਗ ਪੈਂਦਾ ਹੈ। ਉਸ ਦੀ ਪਤਨੀ ਨੇ ਰਾਤ ਨੂੰ ਕਈ ਵਾਰ ਉਸ ਨੂੰ ਪੁੱਛਿਆ ਤਾਂ ਉਹ ਠੀਕ ਆਖ ਕੇ ਮੂੰਹ ਤੇ ਕੱਪੜਾ ਲੈ ਲੈਂਦਾ। ਕੁਝ ਦੇਰ ਬਾਅਦ ਫਿਰ ਉਹੀ ਗੱਲ। ਅਗਲੀ ਸਵੇਰ ਮੂੰਹ ਹਨੇਰੇ ਹੀ ਸਾਈਕਲ ਤੇ ਜਰਨੈਲ ਸਿੰਘ ਆਪਣੀ ਭੈਣ ਦੇ ਘਰ ਵੱਲ ਤੁਰ ਪਿਆ। ਚਿੰਤਾ ਵਿੱਚ ਸਾਰੀ ਰਾਤ ਉਸ ਦੀ ਅੱਖ ਨਹੀਂ ਸੀ ਲੱਗੀ। ਰਸਤੇ ਵਿੱਚ ਆਪਣੀਆਂ ਬਣਾਉਂਦਾ ਢਾਉਂਦਾ ਅਤੇ ਜਗਰੂਪ ਕੌਰ ਦੇ ਪਰਿਵਾਰ ਦੀ ਸੁੱਖ ਮੰਗਦਾ ਹੋਇਆ ਉਸ ਦੇ ਘਰ ਪਹੁੰਚ ਗਿਆ। ਉਸ ਦਾ ਜੀਜਾ ਖੁਰਲੀ ਵਿੱਚ ਹੱਥ ਮਾਰ ਰਿਹਾ ਸੀ ਤੇ ਜਗਰੂਪ ਚੌਂਕੇ ਕੋਲ ਪੀੜ੍ਹੀ ਤੇ ਬੈਠੀ ਸੀ। ਜਰਨੈਲ ਨੂੰ ਦੇਖ ਉਸ ਦੀਆਂ ਉਦਾਸ ਅੱਖਾਂ ਵਿੱਚ ਚੰਦ ਪਲਾਂ ਲਈ ਚਮਕ ਆ ਗਈ, ਫਿਰ ਉਦਾਸੀ ਦੀ ਚਾਦਰ ਫੈਲ ਗਈ। ਵਿਹੜੇ ਵਿੱਚ ਮੰਜੀ ਤੇ ਬੈਠਦਿਆਂ ਜਰਨੈਲ ਸਿੰਘ ਨੇ ਆਪਣੇ ਜੀਜੇ ਨਾਲ ਹੱਥ ਮਿਲਾਇਆ, ਜੋ ਅੱਜ ਬੇਜਾਨ ਜਿਹਾ ਜਾਪ ਰਿਹਾ ਸੀ। ਜਰਨੈਲ ਸਿੰਘ ਨੇ ਆਪਣੀ ਭੈਣ ਦੇ ਹੱਥੋਂ ਪਾਣੀ ਦਾ ਗਲਾਸ ਫੜਿਆ ਤੇ ਉਸ ਦੇ ਗੋਡੀਂ ਹੱਥ ਲਾਉਂਦਿਆਂ ਜਰਾ ਕੁ ਨੀਵਾਂ ਹੋਇਆ। ਜਗਰੂਪ ਕੌਰ ਨੇ ਜਰਨੈਲ ਸਿੰਘ ਤੋਂ ਉਸ ਦੇ ਘਰ ਦੀ ਸੁੱਖ-ਸਾਂਦ ਪੁੱਛੀ। ਉਂਝ ਜਰਨੈਲ ਦੇ ਘਰ ਦੇ ਹਾਲਾਤ ਵੀ ਉਹਨਾਂ ਤੋਂ ਲੁਕੇ ਹੋਏ ਨਹੀਂ ਸਨ। ਉਸ ਦੀ ਪਤਨੀ ਨੂੰ ਕੈਂਸਰ ਹੋਣ ਕਰਕੇ ਉਸ ਦੀ ਕਾਫੀ ਜ਼ਮੀਨ ਵਿਕ ਗਈ ਸੀ ਤੇ ਬਾਕੀ ਬਚੀ ਜ਼ਮੀਨ ਕਿਸੇ ਕੋਲ ਗਹਿਣੇ ਪਈ ਸੀ। ਫਿਰ ਵੀ ਉਹ ਜਿੰਦਾ ਦਿਲੀ ਨਾਲ ਜ਼ਿੰਦਗੀ ਬਸਰ ਕਰ ਰਿਹਾ ਹੈ ਤੇ ਹਰ ਕਿਸੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦਾ ਹੈ। ਚਾਹ ਪੀਂਦੇ ਪੀਂਦੇ ਜਰਨੈਲ ਚੁਫੇਰੇ ਨਜ਼ਰ ਘੁਮਾ ਰਿਹਾ ਸੀ। ਉਹਨਾਂ ਦਾ ਸੁੰਨਾ ਸੁੰਨਾ ਪਿਆ ਐਡਾ ਵੱਡਾ ਘਰ ਉਸ ਨੂੰ ਖਾਣ ਨੂੰ ਆ ਰਿਹਾ ਸੀ। ਚਾਹ ਖਤਮ ਕਰਕੇ ਉਘੜ ਦੁਗੜੀ ਦਾੜ੍ਹੀ ਤੇ ਹੱਥ ਫੇਰਦਿਆਂ ਉਸਨੇ ਪੁੱਛਿਆ, ਭੈਣੇ, ਘਰੇ ਵੀ ਘਰੇ ਕੋਈ ਵੀ ਨਹੀਂ ਦਿਸਦਾ, ਬਾਲ ਬੱਚੇ ਕਿੱਥੇ ਨੇ? ਬਲਰਾਜ ਵੀ ਨਹੀਂ ਦਿਸਦਾ। ਇਹ ਸੁਣ ਕੇ ਉਹ ਦੋਵੇਂ ਜੀਅ ਫਿੱਸ ਪਏ। ਦਿਲ ਦੇ ਦੱਬੇ ਹੋਏ ਦਰਦ ਅੱਖਾਂ ਵਿੱਚ ਵਹਿ ਤੁਰੇ ਸਨ। ਕਾਫੀ ਦੇਰ ਤੱਕ ਉਹ ਕੁਝ ਨਹੀਂ ਬੋਲੇ ਤੇ ਸਿਰਫ ਅੱਖਾਂ ਰਾਹੀਂ। ਇਹ ਸਭ ਦੇਖ ਜਰਨੈਲ ਦਾ ਵੀ ਗਲਾ ਭਰ ਆਇਆ। ਜਰਨੈਲ ਨੇ ਜਗਰੂਪ ਕੌਰ ਦਾ ਮੋਢਾ ਹਿਲਾਉਂਦਿਆਂ ਕਿਹਾ, ਬੱਸ ਭੈਣੇ ਬੱਸ, ਗੱਲ ਤਾਂ ਦੱਸ ਕੀ ਹੋਈ? ਆਹ ਦਸ ਦਿਨ ਪਹਿਲਾਂ ਹੀ ਬਲਰਾਜ ਦੇ ਸਹੁਰੇ ਉਸ ਦੀ ਪਤਨੀ ਤੇ ਉਸ ਦੇ ਬੱਚੇ ਨੂੰ ਬੱਚਿਆਂ ਨੂੰ ਲੈ ਗਏ। ਅੱਜ ਉਹ ਸਮਾਨ ਚੁੱਕਣ ਆਉਣਗੇ। ਉਹ ਹੋਰ ਕਦੇ ਕਰਦੇ ਵੀ ਕੀ ਵਿਚਾਰੇ? ਇਸ ਨਲਾਇਕ ਨੇ ਉਹਨਾਂ ਦੀ ਧੀ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨਰਕ ਬਣਾ ਜੋ ਦਿੱਤੀ ਸੀ। ਨੌਕਰੀ ਤੋਂ ਇਸ ਨੂੰ ਕੱਢ ਦਿੱਤਾ ਸੀ। ਲੋਕਾਂ ਪਿੱਛੇ ਲੱਗ ਕੇ ਘਪਲੇ ਕਰਦਾ ਸੀ। ਅਸੀਂ ਸਾਰਿਆਂ ਨੇ ਕਿੰਨੀ ਵਾਰ ਅਫਸਰਾਂ ਦੀਆਂ ਮਿੰਨਤਾਂ ਕਰਕੇ ਇਸ ਨੂੰ ਨੌਕਰੀ ਤੇ ਬਹਾਲ ਕਰਵਾਇਆ ਸੀ। ਇਸ ਦੇ ਛੋਟੇ ਭਰਾ ਨੇ ਤਾਂ ਘਪਲਿਆਂ ਦਾ ਹਰਜਾਨਾ ਵੀ ਆਪਣੀ ਹੱਡ ਭੰਨਵੀਂ ਕਮਾਈ ਵਿੱਚੋਂ ਭਰ ਦਿੱਤਾ ਸੀ, ਪਰ ਇਹ ਤਾਂ ਬੰਦਾ ਬਣਿਆ ਹੀ ਨਹੀਂ, ਸਗੋਂ ਦਾਰੂ ਪੀ ਕੇ ਦਫ਼ਤਰ ਜਾਂਦਾ ਸੀ, ਉੱਥੇ ਸਟਾਫ ਤੇ ਲੋਕਾਂ ਨਾਲ ਬਦਤਮੀਜ਼ੀ ਕਰਦਾ ਸੀ। ਜਗਰੂਪ ਨੇ ਦੱਬੀ ਆਵਾਜ਼ ਦੱਸਿਆ। ਭੈਣੇ, ਇੰਨਾ ਕੁਝ ਹੋ ਗਿਆ, ਤੂੰ ਕਿਸੇ ਗੱਲ ਦੀ ਭਿਣਕ ਹੀ ਨਹੀਂ ਪੈਣ ਦਿੱਤੀ। ਇੱਕ ਵਾਰ ਗੱਲ ਤਾਂ ਕਰਦੀ, ਕੋਈ ਨਾ ਕੋਈ ਹੱਲ ਕੱਢ ਲੈਂਦੇ। ਜਰਨੈਲ ਨੇ ਆਤਮ ਵਿਸ਼ਵਾਸ ਨਾਲ ਸ਼ਿਕਵਾ ਕਰਦਿਆਂ ਕਿਹਾ, ਮੇਰੇ ਤੋਂ ਕਿਹੜਾ ਤੇਰੇ ਘਰ ਦੀ ਹਾਲਤ ਲੁਕੀ ਆ ਵੀਰਾ। ਮੈਂ ਸੋਚਿਆ ਕਿਉਂ ਤੈਨੂੰ ਪਰੇਸ਼ਾਨ ਕਰਾਂ, ਤੂੰ ਕਿਹੜਾ ਘਰੋਂ ਸੌਖਾ ਏਂ। ਦਾਰੂ ਪੀ ਕੇ ਤਾਂ ਉਸ ਨੂੰ ਹੋਸ਼ ਨਹੀਂ ਰਹਿੰਦੀ, ਆਹ ਚਿੱਟੇ ਨੂੰ ਵੀ ਮੂੰਹ ਮਾਰਨ ਲੱਗ ਪਿਆ ਹੁਣ। ਹੁਣ ਤਾਂ ਹਰ ਵੇਲੇ ਮਨ ਨੂੰ ਧੁੜਕੂ ਲੱਗਾ ਰਹਿੰਦਾ ਹੈ ਕਿ ਹੁਣ ਵੀ ਕਿਸੇ ਨਾਲ ਲੜ ਕੇ ਨਾ ਆ ਜਾਵੇ, ਕਿਸੇ ਤੋਂ ਸਿਰ ਪੜਵਾ ਕੇ ਜਾਂ ਪਾੜ ਕੇ ਨਾ ਆ ਜਾਵੇ। ਲਹੂ ਪੀ ਰੱਖਿਆ। ਜਰਨੈਲ ਦੇ ਜੀਜੇ ਨੇ ਮੱਥਾ ਫੜਦਿਆਂ ਆਖਿਆ, ਹੋਰ ਕੀ ਜਰਨੈਲ ਵੀਰ ਜੀ, ਧੱਕੇ ਤਾਂ ਆਪ ਉਹ ਬਾਹਰ ਖਾਂਦਾ ਤੇ ਦੋਸ਼ ਆਪਣੀ ਘਰਵਾਲੀ ਸਿਰ ਮੜ੍ਹਦਾ ਹੈ ਕਿ ਮੈਨੂੰ ਇਸ ਦੇ ਚਾਲ ਚੱਲਣ ਤੇ ਸ਼ੱਕ ਹੈ। ਉਹ ਵਿਚਾਰੀ ਤਾਂ ਘਰੋਂ ਬਹਿਰ ਘਰੋਂ ਬਾਹਰ ਪੈਰ ਨਹੀਂ ਪਾਉਂਦੀ ਸੀ। ਬੱਚਿਆਂ ਨੂੰ ਵੀ ਸਕੂਲੋਂ ਤੇਰਾ ਜੀਜਾ ਜੀ ਲਿਆਉਂਦੇ ਨੇ। ਫਿਰ ਮੈਂ ਕਿਵੇਂ ਉਸ ਨੂੰ ਮਾੜੀ ਆਖਾਂ? ਬਲਰਾਜ ਦੇ ਨਾਲ ਬਲਰਾਜ ਦੇ ਚਾਲ ਚੱਲਣ ਨੇ ਤਾਂ ਸਾਰੇ ਪਿੰਡ ਵਿੱਚ ਸਾਡੇ ਸਿਰ ਸੁਆਹ ਪਾ ਛੱਡੀ ਹੈ। ਕਮਬਖ਼ਤ ਨੇ ਕਿਤੇ ਸਾਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਤੇਰੇ ਜੀਜਾ ਜੀ ਨੂੰ ਤਾਂ ਲੋਕ ਸਲਾਮਾਂ ਕਰਦੇ ਨੇ, ਪਰ ਇਸ ਨਲਾਇਕ ਛੋਹਰ ਨੇ ਸਾਨੂੰ ਕੱਖੋਂ ਹੌਲੇ ਕਰ ਦਿੱਤਾ ਹੈ। ਇਹ ਕਹਿੰਦਿਆਂ ਜਗਰੂਪ ਕੌਰ ਨੇ ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝੀਆਂ। ਭੈਣੇ, ਰੱਜ ਨੂੰ ਚੱਜ ਹੋਇਆ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ। ਛੋਟੇ ਨੇ ਆਪ ਬਾਹਰ ਸੈੱਟ ਹੋ ਜਾਣਾ ਸੀ। ਹੁਣ ਪਤਾ ਨਹੀਂ ਕੀ ਹੋਊ, ਰੱਬ ਜਾਣੇ। ਜਰਨੈਲ ਨੇ ਹਉਕਾ ਲੈਂਦਿਆਂ ਕਿਹਾ, ਹੋਰ ਭਰਾਵਾ, ਸਾਡਾ ਵਧੀਆ ਗੁਜ਼ਾਰਾ ਚੱਲਣ ਲੱਗ ਪਿਆ ਸੀ। ਹੌਲੀ-ਹੌਲੀ ਅਸੀਂ ਆਪਣੀ ਗਹਿਣੇ ਪਈ ਜ਼ਮੀਨ ਛੁਡਾ ਲੈਣੀ ਸੀ, ਜੋ ਛੋਟੇ ਨੂੰ ਬਾਹਰ ਭੇਜਣ ਸਮੇਂ ਗਿਰਵੀ ਰੱਖੀ ਸੀ। ਪਰ ਇਸ ਨੇ ਤਾਂ ਬਚੀ ਨੂੰ ਬਚੀ ਨੂੰ ਵੀ ਵਾਢਾ ਧਰ ਰੱਖਿਆ ਹੈ। ਆਪਣਾ ਹਿੱਸਾ ਨਾਂ ਕਰਾਉਣ ਲਈ ਇਸ ਨੇ ਤਾਂ ਆਪਣੇ ਬਾਪ ਦੀ ਚਿੱਟੀ ਦਾੜ੍ਹੀ ਨੂੰ ਹੱਥ ਪਾ ਲਿਆ ਸੀ। ਮੇਰੇ ਨਾਲ ਬਥੇਰੀ ਵਾਰ ਲੱਤੋ ਲੱਤੀ ਹੋਇਆ, ਅਖੇ ਤੂੰ ਮੇਰੇ ਪਿਓ ਦੇ ਕੰਨ ਭਰਦੀ ਏਂ। ਇਸੇ ਕਰਕੇ ਬੁੜ੍ਹਾ ਜ਼ਮੀਨ 'ਤੇ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠਾ ਹੈ। ਕੁਝ ਤਾਂ ਇਹ ਹਜ਼ਮ ਵੀ ਕਰ ਗਿਆ, ਧੱਕੇ ਨਾਲ ਸਾਡੇ ਤੋਂ ਦਸਤਖ਼ਤ ਕਰਵਾ ਕੇ, ਅਤੇ ਕੁਝ ਇਸ ਦੇ ਸਹੁਰੇ ਆਪਣੀ ਧੀ ਦਾ ਹਿੱਸਾ ਲੈਣਗੇ। ਉਹ ਬਾਹਰ ਬੈਠਾ ਪਰਦੇਸੀ ਘਰ-ਬਾਰ ਦਾ ਖਰਚਾ ਚਲਾ ਰਿਹਾ ਹੈ ਤੇ ਆਹ ਘਰੇ ਬੈਠ ਕੇ ਸਾਡੀ ਹੀਰੇ ਵਰਗੀ ਜ਼ਮੀਨ ਤੇ ਇੱਜ਼ਤ ਦਾ ਫਲੂਦਾ ਕਰ ਰਿਹਾ ਹੈ। ਅਜੇ ਕੱਲ੍ਹ ਹੀ ਨਿੱਕੀ ਦਾ ਸਹੁਰਾ ਚੜ੍ਹਾਈ ਕਰ ਗਿਆ ਹੈ। ਉਹਨਾਂ ਕੁੜਮਾਂ ਦਾ ਬਵਾਨ ਕੱਢਿਆ ਸੀ।
ਹੁਣ ਜੇ ਉਹਨਾਂ ਬਵਾਨ ਕੱਢਿਆ ਤਾਂ ਸਨ ਤਾਂ ਵੱਡਾ ਵੀ ਕਰਨਗੇ। ਪੰਜਾਹ ਸੱਠ ਹਜ਼ਾਰ ਰੁਪਏ ਦਾ ਖਰਚਾ ਸਿਰ 'ਤੇ ਹੈ, ਖਾਲੀ ਹੱਥ ਜਾਂਦੇ ਵੀ ਚੰਗੇ ਨਹੀਂ ਲੱਗਦੇ। ਹੁਣ ਕੁਝ ਤਾਂ ਹੀਲਾ ਕਰਨਾ ਪਊ। ਆਹ ਫਾਲਤੂ ਦੀਆਂ ਰਸਮਾਂ ਨੇ ਲੋਕ ਕਰਜ਼ਾਈ ਕਰ ਦਿੱਤੇ ਨੇ। ਲੋਕ ਨਾ ਚਾਹੁੰਦਿਆਂ ਵੀ ਅੱਡੀਆਂ ਚੁੱਕ-ਚੁੱਕ ਕੇ ਫਾਹਾ ਲੈਂਦੇ ਹਨ। ਦੂਜਾ ਅੱਜ ਕੱਲ੍ਹ ਦੇ ਜਵਾਕ ਡੱਕਾ ਦੂਹਰਾ ਨਹੀਂ ਕਰਦੇ। ਜਰਨੈਲ ਨੇ ਜੀਜੇ ਦੇ ਸਮਾਜਿਕ ਫਿਕਰਮੰਦੀ ਜ਼ਾਹਰ ਕਰਦਿਆਂ ਕਿਹਾ। ਜਰਨੈਲ ਨੇ ਉਸ ਦੀ ਗੱਲ ਕੱਟਦਿਆਂ ਆਖਿਆ, ਸਾਡੇ ਪਿੰਡ ਦਾ ਸਰਪੰਚ ਇੱਕ ਦਿਨ ਅਖਬਾਰ ਪੜ੍ਹਦਾ ਸੀ। ਪਤਾ ਨਹੀਂ ਕਿਹੜੇ ਪਿੰਡ ਦੀ ਗੱਲ ਦੱਸਦਾ ਸੀ ਕਿ ਉੱਥੋਂ ਦੀ ਪੰਚਾਇਤ ਨੇ ਮਤਾ ਪਾ ਕੇ ਬੁਰਜ ਬਜ਼ੁਰਗ ਮਰੇ ਤੇ ਜਲੇਬੀਆਂ ਪਕਾਉਣ ਤੇ ਵਿਆਹ ਵੇਲੇ ਜ਼ਿਆਦਾ ਬਰਾਤ ਲਿਆਉਣ ਤੇ ਪਾਬੰਦੀ ਲਗਾਈ ਹੈ। ਹਾਂ ਸੱਚ ਭੈਣੇ, ਛੋਟੀ ਨੂੰਹ ਪੇਕੇ ਗਈ ਹੈ? ਕਾਹਨੂੰ ਵੀਰਾ, ਝੱਗਾ ਚੁੱਕੀਏ ਢਿੱਡ ਤਾਂ ਆਪਣਾ ਹੀ ਨੰਗਾ ਹੁੰਦਾ ਹੈ। ਕੀ ਦੱਸਾਂ, ਉਹ ਤਾਂ ਸ਼ਹਿਰ ਆਪਣੇ ਪੇਕਿਆਂ ਦੇ ਨਜ਼ਦੀਕ ਰਹਿੰਦੀ ਹੈ, ਬੱਚਿਆਂ ਦਾ ਸਕੂਲ ਵੀ ਨੇੜੇ ਹੈ। ਮਜਬੂਰੀ ਵਸ ਉਸ ਨੂੰ ਉੱਥੇ ਭੇਜਣਾ ਪਿਆ, ਨਹੀਂ ਤਾਂ ਉਹਨਾਂ ਬਿਨਾਂ ਸਾਡਾ ਪਲ ਨਹੀਂ ਨਿਕਲਦਾ। ਇਹ ਨਲਾਇਕ ਇੱਥੇ ਉਸ ਦੀ ਇੱਜ਼ਤ ਤਕਾਉਣ ਲੱਗ ਤਕਾਉਣ ਲੱਗ ਗਿਆ ਸੀ। ਹਾਏ ਓਏ ਰੱਬਾ, ਹਾਏ ਓ ਮੇਰੇ ਰੱਬਾ, ਜਰਨੈਲ ਨੇ ਮੱਥੇ ਹੱਥ ਮਾਰਿਆ। ਹੁਣ ਦੱਸ ਵੀਰਾ, ਅਸੀਂ ਕੀ ਕਰੀਏ, ਕਿਹੜੇ ਖੂਹ ਜਾ ਮਰੀਏ? ਇਸ ਨੇ ਤਾਂ ਸਾਡੇ ਸਿਰ ਸੁਆਹ ਪਾ ਦਿੱਤੀ, ਬੁਢਾਪਾ ਸਾਡਾ ਰੋਲ ਕੇ ਰੱਖ ਦਿੱਤਾ ਹੈ। ਸੋਚਿਆ ਸੀ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਦਿੱਤੀਆਂ ਹਨ ਤੇ ਦੋਵੇਂ ਭਰਾ ਆਪਣੇ ਕਾਰ ਵਿਹਾਰਾਂ ਤੇ ਹੋ ਗਏ ਹਨ। ਬਚਿਆ ਸਮਾਂ ਅਸੀਂ ਪੋਤੇ ਪੋਤੀਆਂ ਨਾਲ ਹੱਸ ਖੇਡ ਕੇ ਕੱਢ ਲਵਾਂਗੇ, ਪਰ ਸਾਡੀ ਮਾੜੀ ਕਿਸਮਤ, ਮੈਂ ਇੱਥੇ ਪਿੰਡ ਰਹਿੰਦਾ ਹਾਂ ਤੇ ਉਸ ਜਮਦੂਤ ਨੂੰ ਸੰਭਾਲਦੀ ਹਾਂ, ਉਸ ਨੂੰ ਰੋਟੀ ਥੱਪ ਕੇ ਖਵਾਉਂਦੀ ਹਾਂ। ਇਹ ਸ਼ਹਿਰ ਛੋਟੀ ਨੂੰਹ ਕੋਲ ਜਾਂਦੇ ਨੇ। ਉਸ ਦੇ ਪੇਕੇ ਵੀ ਕੋ ਹੁਣ ਕਿੰਨਾ ਚਿਰ ਉਸ ਤੇ ਉਸ ਨੂੰ ਆਪਣੇ ਕੋਲ ਬਿਠਾਈ ਰੱਖਦੇ। ਉਹਨਾਂ ਨੇ ਛੋਟੇ ਨਾਲ ਗੱਲ ਕਰਕੇ ਇਸ ਨੂੰ ਸ਼ਹਿਰ ਵਿੱਚ ਮਕਾਨ ਲੈ ਕੇ ਦਿੱਤਾ ਹੈ, ਜਿੱਥੇ ਵਿਚਾਰੀ ਇਹ ਛੋਟੇ ਦੇ ਕੈਨੇਡਾ ਤੋਂ ਆਉਣ ਦੀ ਉਡੀਕ ਵਿੱਚ ਸਮਾਂ ਕੱਟ ਰਹੀ ਹੈ। ਸਾਡਾ ਦੋਵਾਂ ਦਾ ਕੀ ਪਤਾ ਕਿੰਨਾ ਸਮਾਂ ਹੋਰ ਹਾਂ, ਸਾਡੇ ਮਗਰੋਂ ਇਸ ਨਲਾਇਕ ਬਲਰਾਜ ਦਾ ਕੀ ਬਣੂ? ਕੀ ਇਹ ਸਾਰੀ ਉਮਰ ਇੰਜ ਹੀ ਧੱਕੇ ਖਾਂਦਾ ਰਹੂਗਾ? ਹੁਣ ਇਸ ਤੋਂ ਵੀ ਜ਼ਿਆਦਾ ਛੋਟੇ ਦਾ ਫਿਕਰ ਵੱਢ-ਵੱਢ ਖਾਂਦਾ ਹੈ। ਕਦੋਂ ਆ ਕੇ ਮਾਂ ਦੀਆਂ ਆਂਦਰਾਂ ਠਾਰੂਗਾ ਤੇ ਗਹਿਣੇ ਪਿਆ ਬੱਚਿਆਂ ਦਾ ਭਵਿੱਖ ਛੁਡਵਾਵੇਗਾ? ਹੋਰ ਪਤਾ ਨਹੀਂ ਕਿੰਨੇ ਸਵਾਲ ਹਨ ਜਿਹੜੇ ਸਾਨੂੰ ਦੋਵੇਂ ਜੀਆਂ ਨੂੰ ਚੈਨ ਨਹੀਂ ਲੈਣ ਦਿੰਦੇ। ਇਹ ਕਹਿੰਦੀ ਜਗਰੂਪ ਕੌਰ ਨੇ ਆਪਣੇ ਹੰਝੂ ਪੂੰਝੇ। ਉਹਨਾਂ ਦੀ ਚਾਹ ਠੰਡੀ ਹੋ ਚੁੱਕੀ ਸੀ।
ਜਰਨੈਲ ਨੂੰ ਰੋਟੀ ਵਾਸਤੇ ਉਸ ਦੀ ਭੈਣ ਨੇ ਬੜਾ ਜ਼ੋਰ ਲਗਾਇਆ, ਪਰ ਉਸ ਦਾ ਦਿਲ ਨਹੀਂ ਮੰਨਿਆ। ਜਰਨੈਲ ਸਿੰਘ ਨੇ ਵਿਦਾਈ ਮੰਗੀ, ਕਿਉਂਕਿ ਸ਼ਾਮ ਵਾਲੀ ਰੇਲ ਗੱਡੀ ਤੇ ਉਸ ਨੇ ਆਪਣੀ ਪਤਨੀ ਨੂੰ ਦਵਾਈ ਦਿਵਾਉਣ ਲਈ ਬੀਕਾਨੇਰ ਜਾਣਾ ਸੀ। ਘਰ ਵੜਦੇ ਸਾਰ ਹੀ ਉਸ ਦੀ ਪਤਨੀ ਨੇ ਪਾਣੀ ਦਾ ਗਲਾਸ ਦਿੰਦਿਆਂ ਉਸ ਨੂੰ ਪੁੱਛਿਆ, ਕੀ ਗੱਲ ਸੀ ਜੋ ਜਗਰੂਪ ਇੰਨੀ ਪਰੇਸ਼ਾਨ ਸੀ? ਜਰਨੈਲ ਨੇ ਪਾਣੀ ਪੀ ਪਾਣੀ ਦੀਆਂ ਦੋ ਘੁੱਟਾਂ ਪੀਣ ਤੋਂ ਬਾਅਦ ਕਿਹਾ, ਸਮਾਂ ਬੜਾ ਬਲਵਾਨ ਹੈ। ਜਦੋਂ ਇਸ ਦਾ ਪਹੀਆ ਘੁੰਮਦਾ ਤਾਂ ਇਸ ਇਹ ਕਿਸੇ ਨੂੰ ਨਹੀਂ ਬਖਸ਼ਦਾ। ਬਸ ਉਹੀ ਜਗਰੂਪ ਦਾ ਸੱਚ ਹੈ। ਕਾਲ ਨੇ ਆਪਣਾ ਰੰਗ ਦਿਖਾ ਦਿੱਤਾ ਹੈ। ਆਹੋ, ਇਹ ਤਾਂ ਹੋਣਾ ਹੀ ਸੀ। ਉਦੋਂ ਤਾਂ ਜਗਰੂਪ ਕਿਸੇ ਨੂੰ ਬੰਦਾ ਨਹੀਂ ਸਮਝਦੀ ਸੀ। ਹਰ ਵਕਤ ਆਪਣੇ ਟੱਬਰ ਤੇ ਬੱਚਿਆਂ ਨੂੰ ਸਲਾਹੁੰਦੀ ਰਹਿੰਦੀ ਸੀ ਤੇ ਆਪ ਬਲਰਾਜ ਦੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ ਸੀ। ਸਾਡੇ ਬੱਚਿਆਂ ਨੂੰ ਨਲਾਇਕ ਤੇ ਪਛੜੇ ਹੋਏ ਦੱਸਦੀ ਸੀ। ਅਸੀਂ ਤੇ ਸਾਡੀ ਔਲਾਦ ਤਾਂ ਹਾਲਾਤ ਦੇ ਮਾਰੇ ਹੋਏ ਹਾਂ, ਫਿਰ ਵੀ ਸਾਡੇ ਬੱਚੇ ਉਹਨਾਂ ਤੋਂ ਹਜ਼ਾਰ ਗੁਣਾ ਚੰਗੇ ਹਨ। ਘੱਟੋ ਘੱਟ ਬਲਰਾਜ ਦੀ ਤਰ੍ਹਾਂ ਤਾਂ ਬਿਲਕੁਲ ਨਹੀਂ। ਆਹੋ, ਜਗਰੂਪ ਦੀ ਮਾਨਸਿਕਤਾ ਉਦੋਂ ਬੜੀ ਨੀਵੀਂ ਸੀ। ਜਰਨੈਲ ਨੇ ਆਪਣੀ ਪਤਨੀ ਦੀ ਗੱਲ ਦੀ ਹਾਮੀ ਭਰਦਿਆਂ ਕਿਹਾ। ਜਗਰੂਪ ਨੂੰ ਆਪਣੇ ਐਨ ਆਰ ਆਈ ਪੁੱਤ ਦੇ ਡਾਲਰਾਂ ਦੀ ਕਮਾਈ ਦਾ ਬੜਾ ਘਮੰਡ ਸੀ। ਆਖਦੀ ਸੀ, ਤੁਸੀਂ ਤਾਂ ਇਹ ਸੌ ਜਨਮਾਂ ਵਿੱਚ ਵੀ ਨਹੀਂ ਦੇਖ ਸਕਦੇ, ਕਮਾਉਣੇ ਤਾਂ ਦੂਰ ਦੀ ਗੱਲ। ਇਹਨਾਂ ਗੱਲਾਂ ਕਰਕੇ ਉਹ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟ ਗਈ ਸੀ, ਜੋ ਹੁਣ ਬੈਠੀ ਦੇਖਦੀ ਆ ਕਿ ਕੋਈ ਮੇਰਾ ਪਤਾ ਨਹੀਂ ਲੈਂਦਾ। ਉਂਝ ਜੇ ਉਹਨਾਂ ਕੋਲ ਉਸ ਸਮੇਂ ਚਾਰ ਪੈਸੇ ਸਨ ਤਾਂ ਕੀ ਹੋਇਆ, ਰੋਟੀ ਤਾਂ ਸਾਰੇ ਖਾ ਕੇ ਸੌਂਦੇ ਨੇ, ਕੋਈ ਚੋਪੜੀ ਤੇ ਕੋਈ ਅਣਚੋਪੜੀ। ਬਾਈ, ਮੈਂ ਤਾਂ ਇੱਕ ਗੱਲ ਜਾਣਦੀ ਹਾਂ ਕਿ ਬੰਦੇ ਨੂੰ ਕਦੇ ਵੀ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਆਉਣ ਵਾਲੇ ਕੱਲ੍ਹ ਤੋਂ ਜ਼ਰੂਰ ਡਰਨਾ ਚਾਹੀਦਾ ਹੈ, ਪਤਾ ਨਹੀਂ ਕਿਹੋ ਜਿਹਾ ਸਮਾਂ ਆ ਜਾਵੇ। ਜਰਨੈਲ ਦੀ ਪਤਨੀ ਨੇ ਸਾਰਾ ਕੁਝ ਇੱਕੋ ਸਾਹੇ ਬਿਆਨ ਦਿੱਤਾ। ਜਰਨੈਲ ਅਜੇ ਵੀ ਕਾਲ ਚੱਕਰ ਬਾਰੇ ਸੋਚ ਰਿਹਾ ਸੀ। ਸੋ ਇਹ ਸੀ ਕਹਾਣੀ ਕਾਲ ਚੱਕਰ, ਜਿਸ ਨੂੰ ਲਿਖਿਆ ਹੈ ਡਾਕਟਰ ਗੁਰਤੇਜ ਸਿੰਘ ਜੀ ਦੇ ਦੁਆਰਾ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਇਸ ਕਹਾਣੀ ਬਾਰੇ ਆਪਣੀ ਰਾਏ ਜ਼ਰੂਰ ਦੱਸਣਾ ਤੇ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।